ਜਿਹੜੇ ਵੀਰ ਆਪੇ ਰੋਟੀ ਬਣਾ ਕੇ ਖਾਂਦੇ ਨੇ, ਪਕਾਉਂਦੇ ਨੇ, ਉਹਨਾਂ ਵਾਸਤੇ ਵਿਚਾਰ ਕਰਨ ਲੱਗੇ ਹਾਂ। ਕਈ ਵਾਰ ਰੋਟੀ ਬਹੁਤੀ ਸੁੱਕੀ ਜਿਹੀ ਬਣ ਜਾਂਦੀ ਹੈ। ਕਾਰਨ ਕੀ ਹੁੰਦਾ ਹੈ ਕਿ ਉਹਨਾਂ ਦਾ ਆਟਾ ਸਹੀ ਨਹੀਂ ਗੁੱਝਾ ਹੁੰਦਾ। ਆਟੇ ਨੂੰ ਐ ਰੀਝ ਨਾਲ ਗੁੰਨੋ, ਨਾ ਪਤਲਾ ਤੇ ਨਾ ਹੀ ਜ਼ਿਆਦਾ ਕਰੜਾ ਰਵੇ। ਜਦੋਂ ਵਧੀਆ ਆਟਾ ਗੁੱਝੇਗਾ, ਫਿਰ ਰੋਟੀ ਵੇਲੀ ਵੀ ਸੋਹਣੀ ਜਾਊਗੀ ਤੇ ਉਹਦਾ ਰੰਗ ਰੂਪ ਵੀ ਸੋਹਣਾ ਲੱਗੇਗਾ ਤੇ ਸਰੀਰ ਦੇ ਅੰਦਰ ਪਚੇਗੀ ਵੀ ਵਧੀਆ ਤਰੀਕੇ ਨਾਲ। ਆਟਾ ਵਧੀਆ ਗੁੱਝ ਗਿਆ, ਹੁਣ ਪੇੜੇ ਕਰ ਦਿੱਤੇ ਗਏ ਆ। ਇਹਨਾਂ ਨੂੰ ਬਾਅਦ ਵਿੱਚ ਆਪਾਂ ਇੱਦਾਂ ਸੂੜੇ ਚਲਾ ਕੇ ਇਹਨਾਂ ਦੀ ਚੁੰਡ ਕਰਨੀ ਹੈ ਤੇ ਜਿੱਦਾਂ ਦੀ ਆਪਾਂ ਇਹਨੂੰ ਚੁੰਡ ਕਰਾਂਗੇ, ਉਵੇਂ ਦੀ ਗੋਲ ਰੋਟੀ ਬਣੂਗੀ। ਰੋਟੀ ਇੱਕ ਵੇਲੀ ਜਾ ਚੁੱਕੀ ਹੈ। ਇਹ ਤੋਂ ਥੋੜ੍ਹਾ ਜਿਹਾ ਆਟਾ ਲੈ ਕੇ ਇੱਥੇ ਤਵੇ ਤੇ ਲਾ ਕੇ ਵੇਖਣਾ। ਜਦੋਂ ਆਟਾ ਸੜ ਗਿਆ, ਫਿਰ ਆਪਾਂ ਇਹਦਾ ਰੋਟੀ ਨੂੰ ਤਵੇ ਦੇ ਉੱਤੇ ਪਾ ਦੇਣਾ। ਜਦੋਂ ਹੁਣ ਰੋਟੀ ਪਾ ਦਿੱਤੀ ਆ, ਇਹਨੂੰ ਕੁਝ ਕੁ ਸਕਿੰਟਾਂ ਦੇ ਵਿੱਚ ਹੀ ਇੱਦਾਂ ਇਹਨੂੰ ਥੱਲ ਲਓ ਪਹਿਲਾ ਗੇੜਾ, ਤੇ ਜਦੋਂ ਆਪਾਂ ਉੱਧਰੋਂ ਪੱਕੀ ਤੋਂ ਦੂਸਰਾ ਪਾਸਾ ਕਰਾਂਗੇ ਤੇ ਇਹ ਰੋਟੀ ਫੁੱਲ ਜਾਏਗੀ। ਫਿਰ ਇੱਧਰੋਂ ਆਪਾਂ ਪਲਟਤੀ ਰੋਟੀ, ਹੁਣ ਇਹ ਕਾਫੀ ਫੁੱਲ ਚੁੱਕੀ ਆ ਤੇ ਹੱਥ ਵੱਜਣ ਕਰਕੇ ਇਹਦੀ ਹਵਾ ਨਿਕਲ ਗਈ ਸੀ। ਤੇ ਇੱਦਾਂ ਵਧੀਆ ਆਪਣਾ ਪ੍ਰਸ਼ਾਦਾ ਤਿਆਰ ਹੋ ਜਾਊਗਾ, ਕੂਲੀ ਕੂਲੀ ਰੋਟੀ ਰਵੇਗੀ, ਜਿੱਦਾਂ ਆਪਾਂ ਘਰੇ ਖਾਂਦੇ ਹਾਂ। ਇਸ ਤਰੀਕੇ ਦੇ ਨਾਲ ਰੋਟੀਆਂ ਤੁਹਾਡੀਆਂ ਫੁੱਲ ਫੁੱਲ ਕੇ ਲੈਣਗੀਆਂ। ਸੋ ਆਸ ਕਰਦੇ ਹਾਂ ਤੁਹਾਨੂੰ ਰੋਟੀ ਬਣਾਉਣ ਦੀ ਵੀਡੀਓ ਚੰਗੀ ਲੱਗੀ ਹੋਵੇਗੀ।